ਦੇਖੋ, ਤੁਸੀਂ punjabi ਸਿੰਗਰਾਂ ਦੀ ਆਪਸ ਦੇ ਵਿੱਚ ਤਾਂ Controversy ਬਹੁਤ ਸੁਣੀ ਹੋਊਗੀ।
punjabi ਚ ਸਮਝਾ ਰਿਹਾ।
ਇਹ ਜੱਟ ਮੱਤ ਕਲਾਕਾਰੀ ਨਾਲ ਧੱਕਾ ਕਰ ਰਹੀ ਹੈ ਵੀ ਪਰਾਂ ਹੋ, ਪਰਾਂ ਹੋ।
ਇਹ ਜਿਹੜੇ ਸਿੰਗਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਨੂੰ ਲੋਕਾਂ ਨੇ ਵੀ ਇੱਕ ਟਾਈਮ ਤੇ ਬਹੁਤ ਗਲਤ ਬੋਲਿਆ ਸੀ। ਤੇ ਇਹਨਾਂ ਸਿੰਗਰ ਦੇ ਵਿੱਚ ਆਉਂਦੇ ਨੇ sidhu moose wala ਬਾਈ, A Kay, Ammy Virk, Gurdas Maan. ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Ammy Virk ਦੀ। ਦੇਖੋ, ਜਦੋਂ ਬਾਲੀਵੁੱਡ ਨੂੰ ਬਾਈਕਾਟ ਕਰਤਾ ਸੀ ਆਪਣੇ ਪੰਜਾਬ ਦੇ ਵਿੱਚੋਂ, ਉਦੋਂ Ammy Virk ਦੀ ਇੱਕ ਭੁੱਜ ਫਿਲਮ ਆਉਣ ਵਾਲੀ ਸੀ। Ammy Virk ਉਸ ਦੀ ਪ੍ਰਮੋਸ਼ਨ ਦੇ ਦੌਰਾਨ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਆਏ ਸੀ। ਹੁਣ ਇਸ ਸ਼ੋਅ ਤੋਂ ਬਾਅਦ ਲੋਕਾਂ ਨੇ Ammy Virk ਨੂੰ ਗੱਦਾਰ ਕਹਿਣਾ ਸ਼ੁਰੂ ਕਰਤਾ ਸੀ। ਬਹੁਤ ਸਾਰੇ ਲੋਕ Ammy Virk ਦੇ ਖਿਲਾਫ ਹੋ ਗਏ ਸੀ।
ਕਈ ਥਾਵਾਂ ਤੇ ਲੋਕਾਂ ਨੇ Ammy Virk ਦੇ ਪੁਤਲੇ ਸਾੜੇ। ਰਣਜੀਤ ਬਾਵੇ ਨੂੰ ਕੌਮ ਦਾ ਯੋਧਾ ਤੇ Ammy Virk ਨੂੰ ਕੌਮ ਦਾ ਗੱਦਾਰ ਕਰਾਰ ਦੇ ਦਿੱਤਾ ਹੈ।
ਉਹਨਾਂ ਦਾ ਇਹ ਕਹਿਣਾ ਸੀ ਕਿ ਤੁਸੀਂ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਜਾ ਕੇ ਕਿਉਂ ਕੰਮ ਕਰ ਰਹੇ ਹੋ। ਫਿਰ ਜਦੋਂ Ammy Virk ਨੇ ਆਪਣੀ ਸਫਾਈ ਦਿੱਤੀ ਤੇ ਇਸ ਚੀਜ਼ ਤੋਂ ਬਾਅਦ Ammy Virk ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਸੀ, ਉਹ ਰੋਣ ਲੱਗ ਗਏ ਸੀ। ਉਹਨਾਂ ਦਾ ਜਵਾਬ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਕਪਿਲ ਸ਼ਰਮੇ ਦੇ ਸ਼ੋਅ 'ਚ ਜਾ ਕੇ ਪੱਖ ਕਿਉਂ ਨਹੀਂ ਰੱਖਿਆ ਆਪਣਾ? ਇਹ ਵੀ ਇੱਕ ਗੱਲ ਦਾ ਵਿਰੋਧ ਹੋਇਆ ਸੀ ਨੈਸ਼ਨਲ ਟੀਵੀ ਤੇ। ਪਹਿਲੀ ਗੱਲ ਸਤਿ ਸ੍ਰੀ ਅਕਾਲ ਤੋਂ ਬਾਅਦ, ਮੱਥਾ ਟੇਕਣ ਤੋਂ ਬਾਅਦ 'ਚ ਇਹ ਸੀ, ਭਾਜੀ ਮੈਂ ਚਾਰ ਲਾਈਨਾਂ ਬੋਲਣੀਆਂ ਨੇ, ਇਜਾਜ਼ਤ ਦੇ ਦਿਓ ਪਲੀਜ਼। ਉਹ ਕਹਿੰਦੇ ਐਮੀ ਸਾਹਿਬ ਤੁਸੀਂ ਹੱਕ 'ਚ ਬੋਲੋਗੇ, ਅਗੇਂਸਟ ਬੋਲੋਗੇ, ਇਹਨਾਂ ਨੇ ਕੱਟਣਾ।
ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, Ammy Virk ਨੂੰ ਲੈ ਕੇ ਲੋਕਾਂ ਦਾ ਪਰਸਪੈਕਟਿਵ ਫਿਰ ਚੇਂਜ ਹੁੰਦਾ ਗਿਆ। ਪਰ ਮੈਨੂੰ ਲੱਗਦਾ ਕਿ ਹਰ ਆਰਟਿਸਟ ਤੇ ਇਦਾਂ ਦਾ ਟਾਈਮ ਆਉਂਦਾ ਹੀ ਹੈ, ਪਰ ਉਸ ਚੀਜ਼ ਨੂੰ ਸੰਭਾਲਣਾ ਤੇ ਪੇਸ਼ੈਂਸ ਰੱਖਣਾ ਉਸ ਆਰਟਿਸਟ ਦੇ ਹੱਥ ਦੇ ਵਿੱਚ ਹੁੰਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ A Kay ਦੀ। ਦੇਖੋ, A Kay ਦੇ ਗਾਣੇ ਇੱਕ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਚੱਲਦੇ ਹੁੰਦੇ ਸੀ ਤੇ ਲੋਕ ਜਿੱਥੇ ਉਹਦੀ ਸਿੰਗਿੰਗ ਦੇ ਫੈਨ ਸੀ, ਉੱਥੇ ਹੀ ਉਹਦੀ ਸਟਾਈਲ ਦੇ ਵੀ ਫੈਨ ਸੀ। ਫਿਰ A Kay ਦੀ ਇੱਕ ਇੰਟਰਵਿਊ ਆਉਂਦੀ ਹੈ ਜਿੱਥੇ ਉਹ ਲੋਕਾਂ ਨੂੰ ਹੀ ਗਲਤ ਬੋਲ ਰਿਹਾ ਹੁੰਦਾ ਹੈ।
ਜਿਹੜਾ ਘਰ ਬੈਠ ਕੇ ਜਿਹੜਾ ਵਿਹਲਾ, ਜਿਹਨੇ ਤੀਹ ਰੁਪਏ ਦਾ ਨੈਟ ਪੈਕ ਪਵਾਇਆ, ਸੜਿਆ ਜਿਹਾ ਕਮੈਂਟ ਮਾਰਨ ਨੂੰ, ਉਹਦਾ ਮੈਨੂੰ ਮੈਟਰ ਨਹੀਂ ਕਰਦਾ ਹੈ।
ਜਿਸ ਤੋਂ ਬਾਅਦ ਲੋਕਾਂ ਨੇ ਉਹਦਾ ਵਿਰੋਧ ਕਰਨਾ ਸ਼ੁਰੂ ਕਰਤਾ ਤੇ ਉਹਦਾ ਡਾਊਨਫਾਲ ਹੋਣਾ ਸ਼ੁਰੂ ਹੋ ਗਿਆ ਸੀ।
ਗਲਤ ਗਲਤ ਗੱਲ ਹੈ ਵੀ ਤੁਸੀਂ ਇੰਡੀਆ ਨੂੰ ਤੁਸੀਂ ਫੁੱਦੂ ਕਹਿੰਦੇ ਹੋ।
ਕਿੱਦਾਂ?
ਫੋਨ ਬੰਦ ਕਰ ਯਾਰ।
ਨਹੀਂ ਨਹੀਂ, ਆ ਜਾ, ਆ ਜਾ।
ਫੋਨ ਕਾਹਤੋਂ ਯਾਰ?
ਕਿਹੜਾ ਇੰਟਰਵਿਊ ਦੇਖਿਆ ਵੀਰੇ? ਰੱਖੀ ਹੋਣੀ।
ਆਈ ਮਾੜਾ।
ਯਾਰ ਉੱਥੇ ਆ ਜਾਓ। ਨਹੀਂ, ਇੱਥੇ ਹੀ ਵੀਰੇ, ਉਹ ਨਹੀਂ ਬਾਈ ਉੱਤਰ, ਕੋਈ ਚੱਕਰ ਨਹੀਂ ਯਾਰ, ਲੋਕ ਇੱਥੇ ਆ ਜਾਓ। ਨਹੀਂ ਨਹੀਂ, ਉਹ ਬਈ ਭੱਜ ਗਿਆ ਯਾਰ, ਭੱਜ ਗਿਆ।
ਹੁਣ ਇਸ ਚੀਜ਼ ਦੇ ਵੀ ਦੋ ਪਹਿਲੂ ਨੇ। ਕੁਝ ਲੋਕ ਤਾਂ ਇਹ ਮੰਨਦੇ ਨੇ ਕਿ A Kay ਨੇ ਗਲਤ ਵੀ ਕੀ ਕਹਿਤਾ ਇਹਦੇ ਵਿੱਚ, A Kay ਉਹਨਾਂ ਨੂੰ ਹੀ ਕਹਿ ਰਿਹਾ ਸੀ ਜਿਹੜੇ ਗਲਤ ਕਮੈਂਟ ਕਰਦੇ ਨੇ।
ਚਾਹੇ ਹੇਟਰਸ ਲਈ ਸੀਗਾ, ਬਟ ਮੈਨੂੰ ਲੱਗਿਆ ਸ਼ਾਇਦ ਮੈਂ ਕਿਤੇ ਰੂਡ ਹੋ ਗਿਆ। ਚਲੋ ਜਿੱਦਾਂ ਵੀ ਸੀ, ਬਾਕੀ ਇਹੀ ਮੈਂ ਕਲੀਅਰ ਕਰਨਾ ਚਾਹੁੰਦਾ ਵੀ ਉਹ ਵਰਡਿੰਗ ਸਪੈਸੀਫਿਕ ਕੁਝ ਹੇਟਰਸ ਲਈ ਸੀਗੀ, ਕਿਉਂਕਿ ਉਹਨਾਂ ਦਿਨਾਂ 'ਚ ਮੈਨੂੰ ਕੁਝ ਹੇਟਰ ਬਹੁਤ ਪਰੇਸ਼ਾਨ ਕਰ ਰਹੇ ਸੀਗੇ।
ਪਰ ਦੂਜੇ ਪਾਸੇ ਬਹੁਤ ਸਾਰੀ ਵੱਡੀ audience ਨੇ ਇਹ ਮੰਨ ਲਿਆ ਸੀ A Kay ਸਾਰੇ ਫੈਨਸ ਨੂੰ ਬੋਲ ਰਿਹਾ ਕਿ ਤੁਸੀਂ ਗਲਤ ਕਮੈਂਟ ਕਰਦੇ ਹੋ ਛੋਟੇ ਛੋਟੇ ਰਿਚਾਰਜ ਕਰਵਾ ਕੇ। ਇਸ ਚੀਜ਼ ਦਾ ਬਹੁਤ ਵੱਡਾ ਅਸਰ ਪਿਆ A Kay ਦੇ ਕਰੀਅਰ ਤੇ। ਵੈਸੇ ਹੁਣ ਵੀ A Kay ਦੇ ਗਾਣੇ ਆਉਂਦੇ ਨੇ, ਪਰ ਇੰਨਾ ਜ਼ਿਆਦਾ ਨੋਟਿਸ ਦੇ ਵਿੱਚ ਨਹੀਂ ਆਉਂਦੇ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ A Kay ਵੀ ਇਦਾਂ ਦਾ ਸਿੰਗਰ ਹੈ ਜਿਹਦੇ ਖਿਲਾਫ ਹੋ ਗਈ ਸੀ ਬਹੁਤ ਵੱਡੀ audience ਇੱਕ ਟਾਈਮ ਤੇ। ਫਿਰ ਅਗਲਾ ਨਾਮ ਆਉਂਦਾ ਹੈ Gurdas Maan ਦਾ। ਦੇਖੋ, ਇਹਨਾਂ ਦੀ ਜਦੋਂ ਸਟੇਜ ਵਾਲੀ ਵੀਡੀਓ ਵਾਇਰਲ ਹੋਈ ਸੀ, ਬਹੁਤ ਜ਼ਿਆਦਾ audience ਨੇ ਇਹਨਾਂ ਦਾ ਵਿਰੋਧ ਕੀਤਾ ਸੀ, ਪਰ ਉਹਨਾਂ ਸਾਰੀਆਂ ਚੀਜ਼ਾਂ ਦਾ ਹੀ ਜਵਾਬ ਆਪਣੇ ਇੱਕ ਗਾਣੇ ਦੇ ਵਿੱਚ ਹੀ ਦੇਤਾ ਸੀ ਇਹਨਾਂ ਨੇ। ਜਿਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨੂੰ ਲੈ ਕੇ ਕਿਸੇ ਨੂੰ ਕੋਈ ਡਾਊਟ ਰਿਹਾ ਹੋਊਗਾ। ਇਸ ਗਾਣੇ ਦੇ ਲਿਰਿਕਸ ਤੋਂ ਲੈ ਕੇ ਇਸ ਦੀ ਵੀਡੀਓ ਵੀ ਬਹੁਤ ਪਰਫੈਕਟ ਬਣਾਈ ਗਈ ਸੀ। ਲੋਕਾਂ ਦੇ ਹਰ ਇੱਕ ਸਵਾਲ ਦਾ ਜਵਾਬ ਇਸ ਵੀਡੀਓ ਦੇ ਵਿੱਚ ਲੁਕਿਆ ਹੋਇਆ ਸੀ। ਫਿਰ ਇਸ ਤੋਂ ਬਾਅਦ ਆਉਂਦਾ sidhu moose wala ਬਾਈ। ਦੇਖੋ, sidhu ਬਾਈ ਦੀ ਲਾਈਫ ਦੇ ਵਿੱਚ ਦੋ ਇਦਾਂ ਦੇ ਵੱਡੇ ਇਨਸੀਡੈਂਟਸ ਹੋਏ ਨੇ ਜਦੋਂ ਲੋਕ sidhu ਬਾਈ ਦੇ ਖਿਲਾਫ ਹੋ ਗਏ ਸੀ। ਇਸ ਤੋਂ ਇਲਾਵਾ ਤਾਂ ਕਾਫੀ ਛੋਟੇ-ਮੋਟੇ ਮੁੱਦੇ ਚੱਲਦੇ ਰਹਿੰਦੇ ਸੀ, ਜਿਵੇਂ ਕਿ ਸਭ ਤੋਂ ਪਹਿਲਾਂ ਤਾਂ sidhu ਬਾਈ ਦਾ ਜਿਹੜਾ ਗਾਣਾ ਆਇਆ ਸੀ ਜੱਟੀ ਜਿਉਣੇ ਮੋੜ ਵਰਗੀ, ਉਸ ਗਾਣੇ ਦੇ ਵਿੱਚ ਇੱਕ ਜਿਹੜੀ ਲਾਈਨ ਸੀ ਮਾਈ ਭਾਗੋ ਜੀ ਦੇ ਬਾਰੇ ਬੋਲੀ ਗਈ ਸੀ, ਉਸ ਚੀਜ਼ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਸੀ। ਫਿਰ ਇਸ ਸਿਚੁਏਸ਼ਨ ਦੇ ਦੌਰਾਨ ਹੀ sidhu ਬਾਈ ਜਦੋਂ ਬਾਹਰ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਆ ਕੇ ਮਾਫੀ ਵੀ ਮੰਗੂੰਗਾ ਇਸ ਚੀਜ਼ ਦੇ ਬਾਰੇ। ਫਿਰ ਉਹਨਾਂ ਨੇ ਆਪਣੀ ਗੱਲ ਪੂਰੀ ਵੀ ਕੀਤੀ। ਜਿੱਥੇ ਕੁਝ ਲੋਕ sidhu ਬਾਈ ਦੇ ਖਿਲਾਫ ਹੋ ਗਏ ਸੀ, ਉੱਥੇ ਹੀ ਕੁਝ ਮੀਡੀਆ ਵਾਲੇ ਵੀ ਉੱਥੇ sidhu ਬਾਈ ਦੇ ਨਾਲ ਲੜਾਈ ਝਗੜਾ ਕਰਨ ਲੱਗ ਗਏ ਸੀ। ਤੇ ਫਿਰ ਦੂਜਾ sidhu ਬਾਈ ਦੀ ਲਾਈਫ ਦੇ ਵਿੱਚ ਇਨਸੀਡੈਂਸ ਹੋਇਆ ਸੀ ਇਲੈਕਸ਼ਨ ਵਾਲਾ। ਇਲੈਕਸ਼ਨ ਦੇ ਵਿੱਚ ਕਾਫੀ ਸਾਰੇ ਇਦਾਂ ਦੇ ਲੋਕ ਸੀ ਜਿਹੜੇ sidhu ਬਾਈ ਦੇ ਖਿਲਾਫ ਹੋ ਗਏ ਸੀ, ਤੇ ਇਸ ਦਾ ਐਗਜ਼ਾਮਪਲ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਬਾਈ ਦੇ ਮਾਨਸਾ ਤੋਂ ਲੈ ਲਓ, ਫੈਨ sidhu ਮੂਸੇ ਵਾਲਾ ਦੇ, ਪਰ ਵੋਟ ਆਪ ਨੂੰ ਪਾ ਕੇ ਆਏ ਆ।
ਵੈਸੇ ਇਸ ਤੋਂ ਬਾਅਦ ਹੋਰ ਵੀ ਕਾਫੀ ਸਾਰੇ punjabi ਸਿੰਗਰ ਨੇ ਜਿਨ੍ਹਾਂ ਨਾਲ ਇਹ ਸਾਰਾ ਇਨਸੀਡੈਂਸ ਹੋਇਆ ਸੀ, ਜਾਂ ਇੱਕ ਟਾਈਮ ਤੇ audience ਉਹਨਾਂ ਦੇ ਖਿਲਾਫ ਹੋ ਗਈ ਸੀ ਜਾਂ ਕੋਈ ਨਾ ਕੋਈ ਗਲਤੀ ਹੋਈ ਸੀ ਉਹਨਾਂ ਤੋਂ। ਜੇਕਰ ਤੁਹਾਡੇ ਮਾਈਂਡ ਦੇ ਵਿੱਚ ਵੀ ਕੋਈ ਨਾ ਕੋਈ ਸਿੰਗਰ ਆਉਂਦਾ ਤਾਂ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਤੁਹਾਡੇ ਕਮੈਂਟਾਂ ਦੇ ਵਿੱਚ ਦੱਸੇ ਹੋਏ ਸਿੰਗਰਾਂ ਦੀ ਲਿਸਟ ਜ਼ਿਆਦਾ ਹੋਈ ਤਾਂ ਆਪਾਂ ਇਸ ਵੀਡੀਓ ਦਾ ਇੱਕ ਦੂਜਾ ਪਾਰਟ ਵੀ ਲੈ ਕੇ ਆਵਾਂਗੇ। ਬਾਕੀ ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਮਿਲ ਜਾਣਗੀਆਂ।